ਸਵਾਗਤ ਆ ਦੋਸਤੋ ਤੁਹਾਡਾ ਆਪਣੇ gill dary farm ਤੇ। ਅੱਜ ਦੀ ਵੀਡੀਓ ਵੀਰੇ ਫੇਰ ਆਪਾਂ ਆਪਣੇ ਆਪ ਦੇ ਫਾਰਮ ਤੋਂ ਹੀ ਬਣਾ ਰਹੇ ਹਾਂ ਹਨਾ। ਤੇ ਅੱਜ ਸੁਬਾਹ ਵੀਰੇ ਆਪਾਂ ਭੇਜਿਆ ਸੀ, ਤੁਹਾਨੂੰ ਦੱਸਿਆ ਸੀਗਾ, ਵੀਡੀਓ ਪਾਈ ਸੀ ਆਪਾਂ, ਸ਼ਾਰਟ ਪਾਇਆ ਸੀਗਾ ਵੀ ਆਪਣਾ ਬੰਦਾ ਚੱਲਿਆ ਝੋਟੀਆਂ ਮਈਆਂ ਲੈਣ ਹਨਾ। ਮਈਆਂ ਆਪਣੇ ਕੋਲ ਅੱਜ ਤਿੰਨ ਆਈਆਂ ਸੀ ਵੀਰੇ, ਇੱਕ ਤਾਂ ਸੱਜਰ ਝੋਟੀ ਆਈ ਸੀ, ਦੋ ਆਪਣੇ ਕੋਲ ਤੋਕੜਾਂ ਗੱਭਣਾਂ। ਸੋ ਪਹਿਲਾਂ ਆਪਾਂ ਸੱਜਰ ਮੈਂ ਦੀ ਝੋਟੀ ਦੀ ਤੁਹਾਨੂੰ ਡਿਟੇਲ ਦੱਸਾਂਗੇ ਸਾਰੀ, ਪ੍ਰੋਪਰ ਰੇਟ ਵੀਡੀਓ 'ਚ ਕਰਾਂਗੇ, ਪ੍ਰੋਪਰ ਦੁੱਧ ਸਾਰਾ ਕੁਝ ਵੀਡੀਓ ਦੇ ਵਿੱਚ ਵੀਰੇ ਪ੍ਰੋਪਰ ਦੱਸਾਂਗੇ। ਸੋ ਆਪਣਾ ਨੰਬਰ ਤਾਂ ਵੀਰੇ 9878304679। ਸੋ ਆਪਣਾ ਚੈਨਲ ਇੱਕ ਜਰੂਰ ਵੀਰੇ ਸਬਸਕ੍ਰਾਈਬ ਕਰ ਦਿਓ ਹਨਾ, ਤੇ ਨਾਲ ਲੱਗਾ ਘੰਟੀ ਦਾ ਬਟਨ ਨੱਪ ਦਿਓ, ਤੇ ਜਿਹੜੀਆਂ ਆਉਣ ਵਾਲੀਆਂ ਵੀਡੀਓ ਹੋਇਆ ਕਰਨਗੀਆਂ ਤੁਹਾਨੂੰ ਨਾਲ ਦੀ ਨਾਲ ਮਿਲ ਜਾਇਆ ਕਰਨਗੀਆਂ। ਆਪਣੇ ਕੋਲੇ ਤੋਕੜ ਗੱਭਣ ਮਈਆਂ ਬਹੁਤ ਆਉਂਦੀਆਂ, ਸੱਜਰ ਮਈਆਂ ਚੰਗੀਆਂ ਚੰਗੀਆਂ ਵੀਰੇ, ਜਾਇਜ਼ ਭਾਅ ਬਿਲਕੁਲ। ਲੋਕਾਂ ਨੂੰ ਆਸੇ-ਪਾਸੇ ਰੇਟ ਦਾ ਪਤਾ ਕਰਕੇ ਫਿਰ ਆਪਣੇ ਕੋਲ ਆਇਓ, ਤੁਸੀਂ ਆਪ ਹੀ ਕਹੋਗੇ ਵੀ ਹਾਂ ਵਾਕਈ ਬਾਈ ਜਾਇਜ਼ ਰੇਟ 'ਚ ਮਈਆਂ ਦੇ ਰਿਹਾ। ਸੋ ਵੀਰੇ ਅੱਜ ਦੀ ਝੋਟੀ ਦੇ ਜਿਹੜੀ ਇਹ ਬੱਚਾ ਇਹਦੇ ਮਗਰ ਕੱਟੀ ਆ, ਇਹਨੂੰ ਸੂਈ ਨੂੰ ਅੱਜ 12 ਤੋਂ 13 ਦਿਨ ਹੋ ਗਏ ਆ। ਇਹਦਾ ਹਵਾਨਾ ਚੈੱਕ ਕਰ ਲਓ ਬਾਈ ਤੁਸੀਂ, ਲੇਵਾ ਚੈੱਕ ਕਰੋ ਵੀਰੇ ਝੋਟੀ ਦਾ, ਅੱਗੇ ਤੋਂ ਲੈ ਕੇ ਵੀਰੇ ਧੁੰਨੀ ਤੋਂ ਲੈ ਕੇ ਹਨਾ, ਯੂੰ ਕਹਿ ਲਈਏ ਸੂ ਤੱਕ ਲੇਵਾ ਝੋਟੀ ਨੂੰ। ਬਹੁਤ ਵੱਡੇ ਕੱਦ ਕਾਠ ਦੀ ਦੂਜਾ ਸੂਆ ਝੋਟੀ ਆ, ਮਗਰ ਇਹਦੇ ਵੀਰੇ ਬੱਚਾ ਜਿਹੜਾ ਉਹ ਕੱਟੀ ਆ। ਅੱਜ ਸੂਈ ਨੂੰ 12-13 ਦਿਨ ਹੋ ਗਏ ਵੀਰੇ। ਤੇ ਜਿਹੜਾ ਆਪਾਂ ਮਾਲਕਾਂ ਦੇ ਘਰੋਂ ਦੁੱਧ ਚੋ ਕੇ ਲਿਆ 15 ਕਿਲੋ, ਦੋ ਟਾਈਮ ਚਵਾਈ ਕਰਕੇ ਲਿਆ ਇਹਦਾ। ਹੁਣ ਕੋਈ ਵੀ ਵੀਰ ਨੇ ਜਿਹਨੇ ਲੈਣੀ ਆ ਹਨਾ, 13 ਕਿਲੋ ਦੁੱਧ ਮੰਨ ਕੇ ਵੀਰੇ ਆਪਣੇ ਕੋਲੇ ਆ ਕੇ ਆਪਣੇ ਨਾਲ ਸੌਦਾ ਕਰ ਸਕਦਾ ਇਹਦਾ। 13 ਕਿਲੋ ਦੁੱਧ ਦੀ ਵੀਰੇ ਗਾਰੰਟੀ ਵੀ ਦੇ ਦਾਂਗੇ, ਭਲਾ ਕੋਈ ਐਂ ਆਨਲਾਈਨ ਮੰਗਾਉਣੀ ਚਾਹੁੰਦਾ ਆਨਲਾਈਨ ਮੰਗਾ ਲਵੇ ਹਨਾ। 13 ਕਿਲੋ ਦੁੱਧ ਇਹਨੂੰ ਮਿਣ ਕੇ ਲੈ ਜਾਵੇ ਝੋਟੀ ਨੂੰ ਆਪਣੇ ਕੋਲੋਂ। ਬਹੁਤ ਵੱਡੇ ਕੱਦ ਕਾਠ ਦੀ ਆ, ਕੋਈ ਛੋਟੀ ਮੰਨ ਕੇ ਨਾ ਆਵੇ ਵੀਰ। ਸੋ ਇਹੋ ਜਿਹੀਆਂ ਝੋਟੀਆਂ ਵੀਰੇ ਲੱਖ ਲੱਖ ਨੂੰ ਹਨਾ ਆਪਾਂ ਤੋਕੜ ਗੱਭਣ ਵੀ ਵੇਚ ਦਿੰਦੇ ਆ, ਜਦੋਂ ਤੋਕੜਾਂ ਗੱਭਣਾਂ ਹੋ ਜਾਂਦੀਆਂ। ਪਰ ਇਹਦਾ ਰੇਟ ਬਿਲਕੁਲ ਜਾਇਜ਼ ਹੋਊਗਾ, ਵੀਡੀਓ ਦੇ ਵਿੱਚ ਹੀ ਰੇਟ ਕਰਾਂਗੇ ਆਪਾਂ, ਦੇਣ ਲੈਣ ਵਾਲਾ ਮੁੱਲ ਬਿਲਕੁਲ। ਮੁੱਲ ਵੀਰੇ ਆਪਣਾ ਦੇਣ ਲੈਣ ਵਾਲਾ ਹੋਊਗਾ, ਫਿਕਸ ਵਾਲਾ ਕੰਮ ਹੀ ਹੋਊਗਾ ਹਨਾ, ਕੋਈ ਭਕਾਈ ਵਾਲਾ ਕੰਮ ਮੁੱਲ ਨਹੀਂ ਹੋਊਗਾ ਆਪਣਾ। ਉਹੀ ਵੀਰ ਫੋਨ ਕਰੇ ਜਿਹਨੇ ਆਪਣੇ ਤੋਂ ਵੀਰੇ ਝੋਟੀ ਇਹ ਲੈਣੀ ਆ। ਦੇਖੋ ਵੀਰੇ ਕੱਦ ਕਾਠ ਝੋਟੀ ਆ, ਬਹੁਤ ਵੱਡੀ ਝੋਟੀ ਆ, ਛੋਟੀ ਜਿਹੀ ਮੰਨ ਕੇ ਨਾ ਆਵੇ, ਬਹੁਤ ਵੱਡੇ ਢਾਂਚੇ ਝੋਟੀ ਆ ਜੀ। ਠੰਡੀ ਸੀਲ ਚਵਾਈ ਚੂਈ ਵੀਰੇ, ਕੋਈ ਥਣ ਚੋਂ ਗਲਤ ਫਲਤ ਨਿਕਲ ਜੇ ਆਪਾਂ ਬੈਠੇ ਹਾਂ, ਕਿਰਾਇਆ ਵੀ ਦੇਵਾਂਗੇ ਵਿੱਚ ਆਪਾਂ। ਸੋ ਝੋਟੀ ਦੇਖ ਸਕਦੇ ਆ ਬਾਈ ਤੁਸੀਂ, ਬਿਲਕੁਲ ਕਾਲੇ ਪਿੰਡੇ ਦੀ ਕਾਲੀ ਸ਼ਾਹ ਝੋਟੀ ਆ, ਥੋੜੀ ਵਾਲ ਹੀ ਪੂਛ 'ਚ ਵਾਈਟ ਹੈ ਇਹਦੇ। ਸੋ ਜਿਹੜਾ ਵੀਰੇ ਇਹਦਾ ਰੇਟ ਆ ਹਨਾ, ਆਪਾਂ ਫੋਨ 'ਚ ਹੀ ਵੀਡੀਓ 'ਚ ਹੀ ਕਰ ਦਿੰਨੇ ਆ। ਰੇਟ ਵੀਰੇ ਕੁਛ ਕਰਾ ਲਓ ਇਹਦਾ, 1.40 ਕਰਾ ਲਓ, 35 ਕਰਾ ਲਓ, ਆਪਾਂ 1,28,000 ਦੀ ਝੋਟੀ ਵੀਰੇ ਦੇ ਦੇਣੀ ਆ। ਤੇ ਅੱਜ ਤੋਂ 2-3 ਦਿਨਾਂ ਨੂੰ ਚੋ ਕੇ ਲਿਆ ਸਕਦੇ ਆਪਣੇ ਵੀਰੇ। ਅੱਜ ਦਾ ਦੁੱਧ ਦੱਸਿਆ ਵੀ ਉੱਪਰ ਥਾਂ ਕੇ ਪਸ਼ੂ ਕਿਲੋ 2 ਕਿਲੋ ਦੁੱਧ ਘੱਟ ਜਾਂਦਾ, 13 ਕਿਲੋ ਦੁੱਧ ਝੋਟੀ ਨੇ 15 ਕਿਲੋ ਹੀ ਦੇਣਾ, 15 ਕਿਲੋ ਦੁੱਧ ਚੋ ਕੇ ਲਈ ਐਨ ਮਿਣ ਕੇ ਵੀਰੇ। ਜਿਹਨੇ ਵੀਰ ਨੇ ਸੌਦਾ ਕਰਨਾ 13 ਮੰਨ ਕੇ ਕਰ ਲਵੇ, 1,28,000 ਦੀ ਝੋਟੀ ਦੇ ਦਾਂਗੇ ਵੀਰੇ। ਆਏ ਗਏ ਦਾ ਭੈਣ ਭਰਾ ਦਾ ਥੋੜਾ ਬਹੁਤਾ ਮਾਣ ਤਾਨ ਵੀ ਕਰਾਂਗੇ, ਕੋਈ ਜ਼ਿਆਦਾ ਫਰਕ ਨਹੀਂ ਇਹ 'ਚ ਹੋਣਾ ਵੀਰੇ। ਕੋਈ ਲਾਈ ਜਾਵੇ ਫੋਨ ਹਨਾ ਵੀ ਇੰਨੇ ਲੈ ਲਾ ਇੰਨੇ ਲੈ ਲਾ ਹਨਾ, ਉਹ ਕੰਮ ਨਹੀਂ ਆਪਣੇ ਕੋਲ ਹੈਗਾ ਗਾ। ਤੇ ਸੋ ਵੀਰੇ ਇਦਾਂ ਹੀ ਵੀਡੀਓ ਦੇਖਦੇ ਰਿਹਾ ਕਰੋ, ਚੈਨਲ ਸਬਸਕ੍ਰਾਈਬ ਕਰ ਦਿਓ। ਸੋ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ ਵੀਰੇ। ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ।